ਅਰੋਗ ਦੋਦੇ ਦੀ ਸਾਥ ਸੰਗਤ ਦਰਨੇ ਵਿੱਚ ਇਕੱਤਰ ਹੋਏ ਮੇਰੇ ਛਡੇ ਛੋਟੇ ਵੀਰ ਮੇਰੇ ਬਜ਼ੁਰਗ ਪਹੁੰਚੀ ਹੋਈ ਕਾਂਗਰਸ ਪਾਰਟੀ ਦੇ ਵੱਖੋ ਵੱਖਰੇ ਗਾਲ ਗਾਲ ਦੇ ਵਿੱਚ ਸਾਡੇ ਪਹੁੰਚੇ ਮਿੰਦਰ ਵੀਰ ਜੀ ਜਗਦੀਸ਼ ਦੋਦਾ ਜੀ ਜਿੰਨੇ ਵੀ ਅੱਜ ਤੁਸੀਂ ਇੱਥੇ ਪਹੁੰਚੇ ਹੋ ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਅੱਜ ਇੱਕ ਹੱਕ ਤੇ ਸੱਚ ਦੀ ਲੜਾਈ ਦੇ ਵਿੱਚ ਸਾਰੇ ਛੋਟੇ ਵੀਰ ਗੱਲ ਦਾ ਸਾਥ ਦਿੱਤਾ ਜਿਉਂਦੇ ਵਾਸਤੇ ਰਹੇ ਜਿਹੜੇ ਅੱਜ ਸਾਰੇ ਇੱਥੇ ਖੜ੍ਹੇ ਨੇ ਚੰਗੇ ਵੇਲੇ ਪਹੁੰਚਿਆ ਜਾਵੇ ਨਾ ਪਹੁੰਚਿਆ ਜਾਵੇ ਜਿਹੜਾ ਮਾੜੇ ਵੇਲੇ ਆ ਕੇ ਖਰਚਣ ਦੇਣੋਂ ਰੱਬ ਵਰਗਾ ਹੁੰਦਾ ਅੱਜ ਜਿੰਨੇ ਆ ਗਏ ਹੋ ਨਾ ਇੱਥੇ ਰੱਬ ਵਰਗੇ ਹੀ ਹੋ ਭਾਈ ਜਿਉਂਦੇ ਵਾਸਤੇ ਰਹੋ ਸਾਰੇ ਅੱਜ ਸਾਡੀ ਲੜਾਈ ਪੁਲਿਸ ਪ੍ਰਸ਼ਾਸਨ ਨਾਲ ਅੱਜ ਦੀ ਸਰਕਾਰ ਦੇ ਨਾਲ ਹੈ ਮੈਂ ਸਰਕਾਰ ਨੂੰ ਦੇ ਪੁਲਿਸ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੀ ਹਾਂ ਮੇਰੀ ਆਵਾਜ਼ ਸੁਣਦੇ ਹੋਣਗੇ ਲੋਕੀ ਤੁਹਾਡੀ ਜ਼ਿੰਮੇਵਾਰੀ ਕੀ ਹੈ ਥਾਕੀ ਵਰਤੀ ਪਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਲੋਕਾਂ ਦੀ ਹਿਫਾਜ਼ਤ ਕਰਨੀ ਹੈ ਲੋਕਾਂ ਦੀ ਰੱਖਿਆ ਕਰਨੀ ਹੈ ਇਹ ਵਰਤੀ ਪਾ ਕੇ ਲੋਕਾਂ ਨੂੰ ਰਾਤ ਨੂੰ ਕੁੱਟਣ ਲਈ ਉਹਨਾਂ ਦੀਆਂ ਦੁਕਾਨਾਂ ਤੋਂ ਕਸੀਂਟੀਆਂ ਲਜਾਣਾ ਨਹੀਂ ਹੁੰਦਾ ਬਾਈ ਜੀ ਜੇ ਮੇਰੀ ਆਵਾਜ਼ ਸੁਣ ਰਹੇ ਹੋ ਤੁਸੀਂ ਤਾਂ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਬਿਲਕੁਲ ਕਲੀਅਰ ਕਰਨਾ ਚਾਹਣੀ ਹੈ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿਸੇ ਪ੍ਰਕਾਰ ਦਾ ਕੋਈ ਤਸ਼ੱਦਦ ਆਪ ਦੇ ਕਿਸੇ ਬੰਦੇ ਤੇ ਹੋਣ ਨਹੀਂ ਦਿਉਂਗੀ ਕੁਝ ਵੀ ਹੋ ਜਾਏ ਸਾਨੂੰ ਭਾਵੇਂ ਜੋ ਮਰਜ਼ੀ ਕਰਨਾ ਪਵੇ ਜੇ ਇਹਨਾਂ ਦਾ ਧੱਕਾ ਨਾ ਛੱਲਿਆ ਤੇ ਨਾ ਛੱਲਾਂਗੇ ਸਾਨੂੰ ਜੋ ਮਰਜ਼ੀ ਕਰਨਾ ਪਵੇ ਸਾਨੂੰ ਭਾਈ ਆਪ ਦਾ ਹੱਕ ਲੈਣਾ ਆਉਂਦਾ ਹੈ ਕੋਈ ਪਹਿਲੀ ਵਾਰੀ ਧਰਨੇ ਤੇ ਨਹੀਂ ਬੈਠੇ ਕਾਂਗਰਸ ਤੇ ਵਰਕਰ ਜਿੰਨੇ ਐ ਜਿੱਥੇ ਪਹੁੰਚੇ ਹੋਈ ਐ ਤੁਸੀਂ ਜਿੰਨੇ ਵੀਰੇ ਭਰਾ ਇੱਥੇ ਆਏ ਹੋ ਇਹ ਸਾਡੇ ਤੇ ਪਹਿਲੀ ਵਾਰੀ ਧੱਕਾ ਨਹੀਂ ਹੋਇਆ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਬਾਇਆ ਕਰਦੇ ਸੀ ਨਾ ਧਰਨੀ ਉਦੋਂ ਵੀ ਆ ਪੈ ਹੀ ਲਾਉਂਦੇ ਸੀ ਤੇ ਆ ਦਾ ਹੱਕ ਉਦੋਂ ਵੀ ਲਿਆਜ ਪਹਿਲੀ ਵਾਰੀ ਨਹੀਂ ਹੋਇਆ ਸਾਡੇ ਨਾਲ ਇਹ ਮੈਂ ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਚਾਹਣੀ ਹੈ ਜਿਹੜੇ ਵੀ ਜ਼ਿੰਮੇਵਾਰ ਲੋਕ ਸੀ ਸਭ ਤੋਂ ਪਹਿਲਾਂ ਤੇ ਪਛਾਣ ਕਰੋ ਕਿ ਭਾਈ ਤੁਸੀਂ ਇੱਥੇ ਬੈਠੇਗਾ ਤੂੰ ਤੇ ਜੇ ਕੰਮ ਦਾ ਨਹੀਂ ਪਤਾ ਤੇ ਮੈਂ ਸਰਕਾਰ ਤੋਂ ਹੀ ਮੰਗ ਕਰਦੀ ਆ ਜਿਹੜਾ ਜਿਹੜਾ ਪੁਲਿਸ ਮੁਲਾਜ਼ਮ ਜ਼ਿੰਮੇਵਾਰ ਸੀ ਉਹ ਮੰਨਤੀ ਕਾਰਵਾਈ ਕੀਤੀ ਜਾਵੇ ਜੇ ਸਰਕਾਰ ਇਸ ਦੇ ਵਿੱਚ ਕਾਰਵਾਈ ਨਾ ਕਰੂਗੀ ਢਿੱਲ ਵਰਤੂਗੀ ਤਾਂ ਬਹੁਤ ਵੱਡੇ ਪੱਧਰ ਤੇ ਬਹੁਤ ਵੱਡੇ ਪੱਧਰ ਤੇ ਪ੍ਰਸ਼ਾਸਨ ਦੇ ਔਰ ਸਰਕਾਰ ਦੇ ਔਰ ਸਾਰੀ ਕਾਂਗਰਸ ਪਾਰਟੀ ਕਰਨਾ ਲਾਉ ਵੀ ਕਿਸੇ ਆਪ ਦਾ ਵਾੜਦਾ ਹੱਕ ਲੈ ਕੇ ਰਵਾਂਗੇ ਪਾਜੀ ਇਹ ਮਤਲਬ ਹੈ ਜੈ ਹਾਂ ਜੀ ਅੰਮ੍ਰਿਤ ਮੈਨੂੰ ਨਹੀਂ ਪਤਾ ਕੀ ਇਹਨਾਂ ਦੇ ਦਿਮਾਗੀ ਸਥਿਤੀ ਸੀ ਕੀ ਕਾਰਨ ਸੀ ਇੱਕ ਬੰਦਾ ਆਪਣੀ ਦੁਕਾਨ ਚਲਾ ਰਿਹਾ ਦਿਵਾਲੀ ਵਾਲੀ ਰਾਤ ਨੂੰ ਬੈਠ ਕੇ ਮਠਿਆਈ ਵੇਚ ਰਿਹਾ ਉਹਨ ਨੂੰ ਉਹਦੀ ਦੁਕਾਨ ਤੋਂ ਕਸੀਟ ਕੇ ਚੌਂਕੀ ਖਾਣੇ 'ਚ ਲਗਾਏ ਉਹਨ ਕੁੱਟਿਆ ਉਹਦਾ ਬੁਰਾ ਹਾਲ ਕਰਤਾ ਸਾਰੀ ਉਹਦੀ ਬੋਡੀ ਤੇ ਲਸਾਂ ਬਾਧੀਆਂ ਤੇ ਅੱਜ ਸਾਨੂੰ ਕੰਖੀਆਂ ਦਿੰਦੇ ਆ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਮੈਂ ਸਾਰੀ ਜਿੰਨੀ ਸੰਗਤ ਇੱਥੇ ਇਕੱਠੀ ਹੋਈ ਹੈ ਮਸਲ ਨੂੰ ਵਿਸ਼ਵਾਸ ਤੋਂ ਆਣੀ ਹੈ ਸਾਰੇ ਇੱਕ ਇੱਕ ਆਪਣੇ ਭਰਾ ਨੂੰ ਵਿਸ਼ਵਾਸ ਤੋਂ ਆਣੀ ਹੈ ਇਹ ਜੋ ਮਰਜ਼ੀ ਕਹਿ ਜੋ ਮਰਜ਼ੀ ਕਹਿ ਅਸੀਂ ਇਨਸਾਫ ਲੈ ਕੇ ਹਟਾਂਗੇ ਸਰਕਾਰ ਨੂੰ ਤੇ ਪੁਲਿਸ ਵਿਸ਼ਾਸਨ ਨੂੰ ਮੇਰੀ ਆਵਾਜ਼ ਸੁਣ ਰਹੇ ਹੋਣਗੇ ਇਹ ਲੋਕ 2 ਦਿਨ ਦਾ ਟਾਈਮ ਦਿੰਨੇ ਹੈ ਪੁਲਿਸ ਪ੍ਰਸ਼ਾਸਨ ਉਤੇ ਸਰਕਾਰ ਨੂੰ ਪਾਈ 2 ਦਿਨ ਦਾ ਅਲਟੀਮੇਟਮ ਦਿੱੰਨੇ ਹੈ ਜੇ 2 ਦਿਨਾਂ ਦੇ ਅੰਦਰ ਅੰਦਰ ਕਾਰਵਾਈ ਜ਼ਿੰਮੇਵਾਰ ਪੁਲਿਸ ਮੁਲਾਜ਼ਮਾਂ ਤੇ ਨਾ ਹੋਈ ਜੇ 2 ਦਿਨਾਂ ਦੇ ਅੰਦਰ ਅੰਦਰ ਕਾਰਵਾਈ ਨਾ ਹੋਈ ਤਾਂ ਮੈਨੂੰ ਨਹੀਂ ਰੱਖਣਾ ਕਿਤੇ ਵੜੀ ਜਾਣਾ ਹੈ ਲਾ ਪੁਲਿਸ ਪ੍ਰਸ਼ਾਸਨ ਉਤੇ ਸਰਕਾਰ ਮੈਂ ਭਰਾ ਵੀ ਘੜ ਪਾਏ ਸੀਗੀ ਤੇ ਰਾਤ ਨੂੰ ਮਿਲੋ ਉਹ ਫੜਕਾ ਜੀ ਦੋ ਦਿਨਾਂ ਵੀ ਅੰਦਰ ਅੰਦਰ ਜੇ ਤੁਹਾਨੂੰ ਇਨਸਾਫ ਨਾ ਮਿਲਿਆ ਤਾਂ ਪੁਲਿਸ ਪੰਚਾਇਤ ਨੂੰ ਤੇ ਸਰਕਾਰ ਨੂੰ ਇਹਦਾ ਹਾਂਗੇ ਭੈਣ ਜੀ ਦੋ ਦਿਨਾਂ ਦਾ ਫਾਈਨਲ ਅਲਟੀਮੇਟਮ ਦੇ ਰਹੇ ਹਾਂ ਜੇ ਇਹਨਾਂ ਨੇ ਬੰਦੀ ਕਾਰਵਾਈ ਨਾ ਕੀਤੀ ਜੇ ਇਹਨਾਂ ਨੇ ਬੰਦੀ ਕਾਰਵਾਈ ਨਾ ਕੀਤੀ ਤਾਂ ਪੁਲਿਸ ਪ੍ਰਸ਼ਾਸਨ ਤੇ ਤੇ ਸਰਕਾਰ ਨੂੰ ਇਹਦਾ ਹਰਜਾਨਾ ਭੁਗਤਣਾ ਪਊਗਾ ਬਹੁਤ ਵੱਡੀ ਕਾਰਵਾਈ ਇਹਨਾਂ ਦੇ ਉਲਟ ਅਸੀਂ ਜਾ ਕੇ ਕਰਾਂਗੇ ਜੋ ਲੋਕਤੰਤਰ ਦਾ ਕਹਾਣੀ ਇਹਨਾਂ ਨੇ ਕੀਤਾ ਉਹ ਕਿਤੇ ਵੇਖਣ ਨੂੰ ਨਹੀਂ ਮਿਲਿਆ ਇਹ ਦੋਧਾ ਚੁੰਕੀ ਵਾਲਿਆਂ ਨੇ ਕੀਤਾ ਭਾਈ ਅਸਾਂ ਵਿਚਾਰ ਕਰ ਲਓ ਵਾਦ ਸੁਣ ਰਹੀ ਹਾਂ ਕਿ ਇਹ ਆਪ ਦਾ ਭਲੀ ਭਾਨੀ ਵਿਚਾਰ ਕਰ ਲਓ ਨਹੀਂ ਤਾਂ ਸਾਨੂੰ ਇਹ ਸਾਡੇ ਲਈ ਪਹਿਲਾ ਧਰਨਾ ਨਹੀਂਗਾ ਇਹ ਪਹਿਲਾ ਤਾਂ ਨਹੀਂਗਾ ਔਰ ਅਸੀਂ ਇਦਾਂ ਦੇ ਧਰਨੇ ਲਾਉਣਾ ਵੀ ਜਾਣਦੇ ਆ ਤੇ ਆਪ ਦਾ ਹੱਕ ਲੈਣਾ ਵੀ ਜਾਣਦੇ ਆ ਮੈਂ ਸਾਰੀ ਸੰਗਤ ਨੂੰ ਇਹ ਹੀ ਬੇਨਤੀ ਕਰੂੰਗੀ ਕਿ ਆਪਾਂ 2 ਦਿਨ ਦਾ ਟਾਈਮ ਇਹਨਾਂ ਨੂੰ ਅਖੀਰਲਾ ਦੇ ਦਈਏ ਤੁਹਾਡੇ ਨਾਲ ਬੈਠੂਗੀ ਬੜਿੰਗ ਸਾਹਿਬ ਵੀ ਆਉਣਗੇ ਤੇ ਆਪਾਂ ਆਪ ਦਾ ਸੱਚ ਆਪਦਾ ਹੱਕ ਆਪਦਾ ਨਿਆਂ ਲੈ ਕੇ ਹਟਾ ਕਿ ਮੇਰਾ ਤੁਹਾਡੇ ਨਾਲ ਵਾਅਦਾ ਹੈ ਸਾਰੀ ਸੰਗਤਾਂ ਇੱਥੇ ਪਹੁੰਚਣ ਲਈ ਇਸ ਵੇਲੇ ਬਹੁਤ ਬਹੁਤ ਧੰਨਵਾਦ ਗਗਨ ਦਾ ਗਗਨ ਵਸਤੇ ਨਿਆ ਅਸੀਂ ਇਕੱਲੇ ਗਗਨ ਵਸਤੇ ਨਹੀਂ ਲੈਣਾ ਅਸੀਂ ਆਪਣੇ ਸਾਰਿਆਂ ਉਸ ਤੇ ਲੈਣਾ ਹੈ ਇਹ ਸਾਡੇ ਸਾਰਿਆਂ ਦਾ ਧੱਕਾ ਹੋਇਆ ਹੈ ਇਕੱਲੇ ਗਗਨ ਨਾਲ ਨਹੀਂ ਹੋਇਆ ਤੁਹਾਡੇ ਸਭ ਨਾਲ ਵਾਅਦਾ ਹੈ ਮੈਂ ਤੇ ਰਾਜਾ ਜੀ ਬੰਦਾ ਨਿਆ ਕਰਾ ਕੇ ਹਟਾਂਗੇ ਸਾਡਾ ਸਾਥ ਕਿਸੇ ਤਰ੍ਹਾਂ ਦਿੰਦੇ ਰਹਿ ਆਮਨਦਾਸ ਸਿੰਘ ਰਾਜਾ ਆਵੜ ਜਿੰਦਾਬਾਦ ਆਮਨਦਾਸ ਸਿੰਘ ਰਾਜਾ ਆਵੜ ਜਿੰਦਾਬਾਦ ਤੁਹਾਡੀ ਸਭ ਦਾ ਇੱਥੇ ਓਨਲੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ